ਵਾਹਿਗੁਰੂ। ਵਾਹਿਗੁਰੂ। ਸ਼੍ਰੀ ਵਾਹਿਗੁਰੂ। ਜੈਸੋ ਗੁਰ ਉਪਦੇਸਿਆ, ਮੈਂ ਤੈਸੋ ਕਿਹਾ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, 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 ਸਭ ਦਰਵਾਜੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਤਿਨਾਂ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ।
ਤਿੰਨਾਂ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਸਾਡੇ ਤ੍ਰੈ ਮਨ ਜੋਰੀ ਚੱਲੈ ਪਾਣੀ ਅੰਨ। ਸਾਡੇ ਤ੍ਰੈ ਮਨ ਜੋਰੀ ਚੱਲੈ ਪਾਣੀ ਅੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ ਬੰਨ। ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ ਬੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ। ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਪੰਨ, ਸਭ ਦਰਵਾਜ਼ੇ ਪੰਨ।
ਵੇਖੋ ਬੰਦਾ ਚੱਲਿਆ ਚੋ ਜਨਿਆਂ ਦੇ ਕੰਨ।
ਵੇਖੋ ਬੰਦਾ ਚੱਲਿਆ ਚੋ ਜਨਿਆਂ ਦੇ ਕੰਨ, ਚੋ ਜਨਿਆਂ ਦੇ।
ਵੇਖੋ ਬੰਦਾ ਚੱਲਿਆ ਚੋ ਜਨਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ। ਮਲਕਲ ਮਉਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ। ਤਿੰਨਾਂ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਤਿੰਨਾਂ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ।
ਮਲਕਲ ਮੌਤ ਆਵਸੀ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ,
ਸਭ ਦਰਵਾਜ਼ੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ, ਸਭ ਦਰਵਾਜੇ ਭੰਨ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ਾਹੀ ਫਰਮਾਨ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਥਕ ਗੁਰੂ ਨਿਸਤਾਰੇ। ਆਪ ਜੀ ਰੱਬੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸੀ। ਭਾਈ ਸਾਹਿਬ ਭਾਈ Ranjeet Singh ਜੀ ਯੂਪੀ, ਜੋ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਦਾ ਜਥਾ ਹੈ, ਪਰਿਵਾਰ ਵੱਲੋਂ ਪਰਿਵਾਰ ਦੇ ਹੀ ਮੁਖੀਆ, ਪਰਿਵਾਰ ਦਾ ਹੀ ਇਹਨਾਂ ਦੇ ਜੋ ਫਾਦਰ ਇਨ ਲਾ ਸਨ, ਜਿਨ੍ਹਾਂ ਦੀ ਜੋ ਡੈਥ ਹੋਈ ਹੈ। ਮੈਂ ਇੱਕ ਜ਼ਰੂਰ ਗੱਲ ਕਹਾਂ, ਸਰਦਾਰ ਓਂਕਾਰ ਸਿੰਘ ਜੀ ਬੜੇ ਹੀ ਸ਼ਰੀਫ, ਬੜੇ ਹੀ ਇਮਾਨਦਾਰ ਅਤੇ ਸੱਚੇ ਔਰ ਸੁੱਚੇ ਇਨਸਾਨ ਸਨ, ਕਿਉਂਕਿ ਜ਼ਿੰਦਗੀ ਦੇ ਅੰਦਰ ਬੜੀ ਹੀ ਉਹਨਾਂ ਨੇ ਆਪਣੀ ਮਿਹਨਤ ਕਰਕੇ, ਆਪਣਾ ਛੋਟਾ ਸਾ ਬਿਜ਼ਨਸ ਕਰਕੇ ਪਰਿਵਾਰ ਦੀ ਜੋ ਹੈ ਜੋ ਦੇਖ ਰੇਖ ਕੀਤੀ ਹੈ। ਇੱਥੇ ਤੱਕ ਨਹੀਂ, ਇਹਨਾਂ ਦੇ ਪਤ- ਪਿਤਾ ਜੀ ਸਵਰਗੀ ਸਰਦਾਰ ਵਿਜੇ ਸਿੰਘ ਜੀ, ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਨਾਮ ਸ- ਬਰਾਦਰੀ ਭਾਈਚਾਰੇ ਵੀ ਸੀ ਅਤੇ ਸਾਰੇ ਹੀ ਪਰਿਵਾਰ ਨੂੰ ਲੈ ਕੇ ਚੱਲਦੇ ਸਨ। ਬਹੁਤ ਵੱਡਾ ਘਾਟਾ ਹੋਇਆ ਹੈ ਅਤੇ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਜਿਸ ਵਕਤ ਉਹਨਾਂ ਨੂੰ ਪਤਾ ਚੱਲਿਆ ਹੈ, ਵਿਸ਼ੇਸ਼ ਤੌਰ ਤੇ ਉਸੇ ਵਕਤ ਜੋ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਨ ਅਤੇ ਅਰਦਾਸ ਕੀਤੀ ਹੈ ਅਤੇ ਸ਼ਾਮ ਦੇ ਦੀਵਾਨ ਦੇ ਵੀ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਪਹੁੰਚੇ ਹਨ। ਮੈਂ ਹਰ ਵਕਤ ਦੇਖਦਾ ਸਾਂ ਕਿ ਜਿਸ ਵਕਤ ਵੀ ਸਰਦਾਰ Ranjeet Singh ਜੀ ਯੂਪੀ ਨੂੰ ਜ਼ਰੂਰ ਪੁੱਛਿਆ ਕਰਦੇ ਸਨ ਕਿ ਤੁਹਾਡੇ ਸਹੁਰਾ ਸਾਹਿਬ ਦਾ ਕੀ ਹਾਲ ਹੈ। ਬਹੁਤ ਵੱਡਾ ਘਾਟਾ ਜੋ ਹੋਇਆ ਹੈ। ਜੋ ਸਮਾਂ ਪਰਿਵਾਰ ਨੇ ਨਿਯੁਕਤ ਕੀਤਾ ਹੈ ਉਹ ਬਾਰਾਂ ਵਜੇ ਹੈ, ਬਾਰਾਂ ਵਜੇ ਅੰਤਮ ਅਰਦਾਸ ਹੋਣੀ ਹੈ। ਮੈਂ ਬੇਨਤੀ ਕਰਾਂਗਾ ਸਰਦਾਰ।